ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਟੌਪਿਕ ਡਿਸਕਸ ਕਰਨਾ ਹੈ। ਦਰਅਸਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਖਾਸ ਕਰਕੇ ਇਹ ਸਟੇਟਮੈਂਟ ਜਿਹੜੀ ਹੈ ਉਹ ਉਹਨਾਂ ਵਾਸਤੇ ਹੈ ਜਿਹੜੇ ਰਿਫਿਊਜੀ, ਯਾਨੀ ਕਿ ਜਿਹੜੇ ਵੀ ਅਸਾਈਲਮ ਸੀਕਰਸ ਨੇ ਉਹਨਾਂ ਨੂੰ ਲੈ ਕੇ, ਭਾਵੇਂ ਉਹ ਸਟੂਡੈਂਟ Visa ਤੇ ਗਏ ਨੇ, ਭਾਵੇਂ ਉਹ ਵਰਕ ਪਰਮਿਟ ਤੇ ਕੈਨੇਡਾ ਦੇ ਵਿੱਚ ਨੇ, ਭਾਵੇਂ ਉਹ ਕਿਸੇ ਵੀ ਸਟੇਟਸ ਦੇ ਵਿੱਚ ਸੀਗੇ ਪਰ ਹੁਣ ਉਹ ਰਿਫਿਊਜੀ ਅਪਲਾਈ ਕਰਨਾ ਚਾਹੁੰਦੇ ਨੇ, ਜਾਂ ਫਿਰ ਜਿਹੜੇ ਵਿਜ਼ਿਟਰ ਜਾ ਰਹੇ ਨੇ ਤੇ ਉਹ ਸੌਖੇ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਸੈਟਲ ਹੋ ਸਕਣ, ਪੀਆਰ ਲੈ ਲੈਣ, ਇਸ ਦੇ ਵਾਸਤੇ ਜਿਹੜਾ ਉਹ ਰਿਫਿਊਜੀ ਦਾ ਰਸਤਾ ਅਪਣਾਉਂਦੇ ਨੇ, ਉਹਨਾਂ ਸਾਰਿਆਂ ਵਾਸਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਲਗਾਤਾਰ ਅਸਾਈਲਮ ਲੈਣ ਦਾ ਸਿਲਸਿਲਾ ਜਿਹੜਾ ਹੈ ਉਹ ਜਾਰੀ ਹੈ। ਭਾਵੇਂ ਉਹ ਕਿਸੇ ਵੀ ਸਟੇਟਸ ਤੇ ਕੋਈ ਵੀ ਕੈਨੇਡਾ ਜਾਂਦਾ ਹੈ ਜਾਂ ਫਿਰ ਕੈਨੇਡਾ ਦੇ ਵਿੱਚ ਉਹ ਆਊਟ ਆਫ ਸਟੇਟਸ ਹੋ ਜਾਂਦਾ ਹੈ ਤੇ ਉਸ ਕੰਡੀਸ਼ਨ ਦੇ ਵਿੱਚ ਉਹ ਅਸਾਈਲਮ ਵਾਲੇ ਪਾਸੇ ਨੂੰ ਤੁਰ ਪੈਂਦਾ ਹੈ। ਸੋ ਅਸਾਈਲਮ ਹੁਣ ਤੱਕ ਜਿਹੜਾ ਹੈ ਉਹ ਜਣਾ ਖਣਾ ਅਪਲਾਈ ਕਰ ਰਿਹਾ ਸੀਗਾ, ਜਣਾ ਖਣਾ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਅਸਾਈਲਮ ਲੈ ਲੈਂਦਾ ਸੀਗਾ, ਪਰ ਹੁਣ ਅਸਾਈਲਮ ਜਿਹੜਾ ਹੈ ਉਹ ਕੁਝ ਉਹੀ ਲੋਕਾਂ ਨੂੰ ਦਿੱਤਾ ਜਾਵੇਗਾ ਜਿਹੜੇ ਐਕਚੁਅਲ ਦੇ ਵਿੱਚ ਉਸ ਦੇ ਹੱਕਦਾਰ ਨੇ। ਇਹ ਜਿਹੜੀ ਸਟੇਟਮੈਂਟ ਹੈ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਟੇਟਮੈਂਟ ਹੈ। ਇਹ ਸਟੇਟਮੈਂਟ ਦਿੱਤੀ ਗਈ ਹੈ ਜਸਟਿਨ ਟਰੂਡੋ ਦੇ ਵੱਲੋਂ। ਜਸਟਿਨ ਟਰੂਡੋ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਉਸ ਦੌਰਾਨ ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਲੋਕ ਪੀਆਰ ਵਾਸਤੇ ਸ਼ਾਰਟਕਟ ਰਸਤਾ ਅਪਣਾਉਂਦੇ ਨੇ, ਜਿਹੜੇ ਪੀਆਰ ਦੇ ਪਾਥਵੇ ਹੈ ਉਹਨੂੰ ਛੱਡ ਕੇ ਲੋਕ ਅਸਾਈਲਮ ਵਾਲੇ ਪਾਸੇ ਨੂੰ ਤੁਰੇ ਜਾ ਰਹੇ ਨੇ, ਜੋ ਕਿ ਬੜਾ ਅਨਫੋਰਚੂਨੇਟ ਹੈ ਤੇ ਇਸ ਨੂੰ ਦਰੁਸਤ ਕਰਨ ਵਾਸਤੇ, ਇਸ ਦੀ ਡਿਗਨਿਟੀ ਨੂੰ ਬਚਾਏ ਰੱਖਣ ਵਾਸਤੇ ਅਸੀਂ ਕਦਮ ਚੁੱਕਣ ਜਾ ਰਹੇ ਹਾਂ ਤੇ ਜਿਹੜੇ ਵੀ ਹੈਲਪ ਦੇ ਹੱਕਦਾਰ ਨੇ, ਕਹਿ ਸਕਦੇ ਹਾਂ ਕਿ ਜਿਹੜੇ ਵੀ ਨੀਡੀ ਲੋਕ ਨੇ, ਉਹਨਾਂ ਦੀ ਕੈਨੇਡਾ ਹਮੇਸ਼ਾ ਹੈਲਪ ਕਰਦਾ ਹੈ, ਵੈਲਕਮਿੰਗ ਹੁੰਦਾ ਹੈ ਕੈਨੇਡਾ ਉਹਨਾਂ ਵਾਸਤੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੈਨੇਡਾ ਉਹਨਾਂ ਦੀ ਹੈਲਪ ਕਰਦਾ ਰਹੇਗਾ। ਪਰ ਜਿਹੜੇ ਵੀ ਪੀਆਰ ਵਾਸਤੇ ਜਿਹੜਾ ਅਸਾਈਲਮ ਹੈ ਉਸ ਦਾ ਸ਼ਾਰਟਕਟ ਰਸਤਾ ਅਪਣਾਉਂਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੀ ਕੁਝ ਕਿਹਾ ਜਸਟਿਨ ਟਰੂਡੋ ਨੇ, ਦੇਖ ਲਵੋ ਇਸ ਵੀਡੀਓ ਵਿੱਚ।
We need to make sure that Canada continues to be a place uh, that welcomes in people who are fleeing violence, terrorism, that no longer have protection of their state. That's what a refugee is. That's what a, an asylum seeker is. We need to continue to be a place in the world that understands Not just that it's a moral and appropriate thing to do to welcome in people who have uh, no state, no protections in the country in which they currently live, but it is also good for Canada. And we have seen over the past many decades Canada thrive because of people fleeing violence and persecution. But our capacity to do that means we need to properly be able to identify who needs most help, who is there uh, as a true asylum seeker, and uh, use other people using the asylum path as a shortcut uh, to gain uh, Canadian permanent residency or citizenship is something that we need to continue to push back against. And that's why uh, we are defending Canada's openness as a country by ensuring rigorous processes that are fair and respected. That's how Canadians will remain confident in being a country that is open to people around the world at a time where many around the world are turning backwards.
Justin Trudeau ਨੂੰ ਤੁਸੀਂ ਸੁਣਿਆ ਤੇ ਹੁਣ ਤੁਹਾਨੂੰ ਪਿਛਲੇ ਕੁਝ ਅੰਕੜੇ ਦੇ ਦਿੰਨੇ ਆ, ਕਿਉਂਕਿ ਅਸਾਈਲਮ ਦੀ ਗਿਣਤੀ ਸੈਂਕੜੇ ਨਹੀਂ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਵਧੀ ਹੈ। ਯਾਨੀ ਕਿ ਪਰਸੈਂਟੇਜ ਦੇ ਵਿੱਚ ਵੀ ਦੇਖ ਲਈਏ ਤੇ ਅੱਠ ਅੱਠ ਸੌ ਪਰਸੈਂਟ ਜਿਹੜਾ ਉਹ ਵਾਧਾ ਹੋਇਆ ਹੈ ਅਸਾਈਲਮ ਸੀਕਰਸ ਨੂੰ ਲੈ ਕੇ। ਦਰਅਸਲ ਪਿਛਲੇ ਅੱਠ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ, ਯਾਨੀ ਕਿ ਜਿਹੜਾ ਇਹ ਡੇਟਾ ਹੈ ਉਹ ਜਨਵਰੀ ਤੋਂ ਇੱਕ ਜਨਵਰੀ ਤੋਂ ਇਕੱਤੀ ਦਸੰਬਰ ਦਾ ਡੇਟਾ ਹੈ ਜੋ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਇਸ ਦੇ ਵਿੱਚ ਬਾਰਾਂ ਹਜ਼ਾਰ ਨੌ ਸੌ ਪੰਦਰਾਂ ਲੋਕ ਜਿਹੜੇ ਹੈ ਉਹ ਰਿਫਿਊਜੀ ਕਲੇਮ ਕਰ ਚੁੱਕੇ ਨੇ ਤੇ ਜੇਕਰ ਦੋ ਹਜ਼ਾਰ ਅਠਾਰਾਂ ਦੇ ਨਾਲ ਇਹਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਛੇ ਸੌ ਫੀਸਦੀ ਵੱਧ ਲੋਕਾਂ ਨੇ ਰਿਫਿਊਜੀ ਫਾਈਲ ਕੀਤੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਹੈ ਤੇ ਜਿਹੜਾ ਇਹ ਸਿਸਟਮ ਹੈ ਉਸ ਨੂੰ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਚੈਲੰਜ ਵੀ ਹੋਵੇਗਾ ਕਿ ਇਸ ਦੇ ਵਿੱਚ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਉਸ ਨੂੰ ਫੜ ਪਾਣਾ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੇ ਵੀ Immigration ਦੇ ਪ੍ਰੋਗਰਾਮ ਚੱਲਦੇ ਨੇ, ਜ਼ਿਆਦਾਤਰ ਉਹਨਾਂ ਦਾ ਮਿਸਯੂਜ਼ ਕੀਤਾ ਜਾਂਦਾ ਹੈ। ਭਾਵੇਂ ਵਰਕ ਪਰਮਿਟ ਦੇ ਐਲਐਮਆਈਏ ਨੂੰ ਲੈ ਕੇ ਮਿਸਯੂਜ਼ਸ ਦੀ ਗੱਲ ਕਰ ਲਈਏ ਜਾਂ Visitor Visa ਤੇ ਜਾ ਕੇ ਸਟੱਡੀ ਪਰਮਿਟ ਜਾਂ ਫਿਰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣ ਵਾਲਿਆਂ ਨੂੰ ਲੈ ਕੇ ਦੇਖ ਲਈਏ ਜਾਂ ਫਿਰ ਹੋਰ ਕਈ ਉਹਨਾਂ ਦੇ ਸਿਸਟਮ ਅਜਿਹੇ ਨੇ ਜਿਨ੍ਹਾਂ ਨੂੰ ਅਬਿਊਜ਼ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਹੁਣ ਤੱਕ ਕੀਤੀਆਂ ਜਾਂਦੀਆਂ ਰਹੀਆਂ ਨੇ, ਜਿਸ ਨੂੰ ਦਰੁਸਤ ਕਰਨ ਵਾਸਤੇ ਕੈਨੇਡਾ ਹੁਣ ਲਗਾਤਾਰ ਇੱਕ ਤੋਂ ਬਾਅਦ ਇੱਕ ਚੇਂਜਸ ਕਰ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਕੈਨੇਡਾ ਨੇ ਪੀਐਨਪੀਜ਼ ਨੂੰ ਲੈ ਕੇ ਵੀ ਵੱਡਾ ਚੇਂਜਸ ਜਿਹੜੇ ਆ ਪਿਛਲੇ ਦਿਨਾਂ ਦੇ ਵਿੱਚ ਕੀਤੇ ਸੀਗੇ। ਦਰਅਸਲ ਇਹ ਚੇਂਜਸ ਇਸੇ ਕਰਕੇ ਕੀਤੇ ਕਿ ਆਪਣੇ ਪੰਜਾਬੀ ਕੀ ਕਰਦੇ ਆ, ਪੰਜਾਬੀ ਨਹੀਂ, ਇਹ ਪੰਜਾਬੀ ਤੇ ਬਦਨਾਮ ਹੀ ਜ਼ਿਆਦਾ ਹੈ, ਮੋਸਟਲੀ ਕੀ ਕਰਦੇ ਆ, ਜਿਹੜੇ ਵੀ ਜਾਂਦੇ ਆ ਉਹ ਕਰਦੇ ਆ ਕਿ ਇੱਥੋਂ ਜਾ ਕੇ ਸਟੱਡੀ ਕਰਦੇ ਆ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ, ਕਿਸੇ ਹੋਰ ਮੈਜੋਰਿਟੀ ਆਫ ਪੋਪੂਲੇਸ਼ਨ ਵਾਲੇ ਏਰੀਆ ਦੇ ਵਿੱਚ, ਉਸ ਤੋਂ ਬਾਅਦ ਪੀਆਰ ਲੈਣ ਦੇ ਲਈ ਕਿਤੇ ਹੋਰ ਮੂਵ ਹੋ ਜਾਂਦੇ ਆ। ਜਦੋਂ ਉਹਨਾਂ ਨੂੰ ਪੀਆਰ ਮਿਲ ਜਾਂਦੀ, ਨਾਲ ਹੀ ਉਹ ਫਿਰ ਮੈਜੋਰਿਟੀ ਆਫ ਪੋਪੂਲੇਸ਼ਨ ਦੇ ਵਿੱਚ ਆ ਜਾਂਦੇ ਨੇ। ਸੋ ਇਸ ਨੂੰ ਲੈ ਕੇ ਵੀ ਬਹੁਤ ਸਾਰੇ ਵਿਚਾਰ ਚਰਚਾ ਜਿਹੜੀ ਹੈ ਉਹ ਕੈਨੇਡਾ ਕਰ ਰਿਹਾ ਹੈ ਤੇ ਇਸ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਟੈਪ ਕੈਨੇਡਾ ਚੱਕ ਸਕਦਾ ਹੈ। ਪਰ ਜਸਟਿਨ ਟਰੂਡੋ ਦੀ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਸਮਝਿਆ ਜਾ ਸਕਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ not SOP ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰੋ। ਧੰਨਵਾਦ।